ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਜੋ ਆਪਣੀ ਮਤਲਬ ਬੱਚਿਆਂ ਦੀ ਪੱਗ ਵਾਲੀ ਵੀਡੀਓ ਸੀ, ਉਹਦਾ ਇਹ ਦੂਜਾ ਪਾਰਟ ਹੈਗਾ ਤੇ ਮੰਮੀ ਇੱਥੇ ਤੱਕ ਪਹੁੰਚੇ ਨੇਗੇ। ਤੇ ਆਹ ਆਪਣੀ ਇਦਾਂ ਦੀ ਸਿਲਾਈ ਆ ਸਾਰੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ 1 ਬਾਈ 1 ਐਵੇਂ ਪਾਉਣੀਆਂ ਨੇ ਨਾ ਪੁੱਠੀਆਂ ਸਿੱਧੀਆਂ, ਉਵੇਂ। ਬਾਕੀ ਮੰਮੀ ਦੱਸਣੇ ਵੀ ਕਿੱਦਾਂ ਪਾਉਣੀਆਂ ਨੇ। ਹਾਂਜੀ ਮੰਮੀ, ਦੱਸੋ।
ਹਾਂਜੀ, ਸਾਰੇ ਭੈਣਾਂ ਨੂੰ ਜੈ ਮਸੀਹ ਦੀ। ਬਸ ਇਹ ਇਦਾਂ ਹੀ ਪੂਰੀ ਕਰਨੀ ਹੈ ਸਾਰੀ। ਬਸ ਲੰਮੀ ਕਰਕੇ ਥੋੜੀ ਜਿੰਨੀ ਕੁ ਬੱਚੇ ਦੀ ਪੱਗ ਆ ਉਨੀ ਕੁ ਐਵੇਂ ਕਰਕੇ ਬਸ ਥੋੜੀ ਜਿਹੀ ਕਲੰਗੀ ਦੀ ਰੱਖ ਲਓ ਵੱਧ ਐਵੇਂ।
ਹਾਂ, ਠੀਕ ਆ।
ਬਸ ਵੀ ਇੰਨੀ ਪੱਗ ਹੋ ਗਈ, ਜਿੰਨੀ ਪੱਗ ਬਣਾਉਣੀ ਉਨੀ ਹਿਸਾਬ ਨਾਲ ਬਣਾ ਸਕਦੇ ਆ।
ਠੀਕ ਆ, ਵੀ ਸਿਰ ਦੇ ਮੁਤਾਬਿਕ।
ਇਹ ਇੱਕ ਹਾਂ, ਇਹ 1.5 ਸਾਲ ਦੇ ਬੱਚੇ ਦੀ ਹੈ।
ਠੀਕ ਆ।
ਜੇ ਆਪਾਂ ਥੋੜੀ ਵੱਡੇ ਕਰਨੇ ਤਾਂ ਆਪਾਂ ਵੱਡੀ ਵੀ ਕਰ ਸਕਦੇ ਆ, ਕਲੰਗੀ ਹੋਈ ਜੀ ਵੱਧ ਬਣ ਜੂਗੀ ਇੱਥੇ।
ਠੀਕ ਆ ਮਾਤਾ।
ਬਸ ਇਹ ਬੰਦ ਕਰਕੇ ਬਾਅਦ ਚੋਂ ਕਲੰਗੀ ਬਣ ਜੂਗੀ ਉੱਪਰ ਥੋੜੀ ਜਿਹੀ। ਆਹ ਇੱਕ ਲਾਈਨ ਤਾਂ ਪਾਈ, ਇਹ ਕਲੰਗੀ ਦੇ ਉੱਪਰ ਸੋਹਣਾ ਲੱਗਦਾ ਫਿਰ ਐਵੇਂ ਰੰਗ।
ਠੀਕ ਠੀਕ ਆ। ਇਹ ਡਿਜ਼ਾਈਨ ਮਤਲਬ ਕਲੰਗੀ ਦਾ ਇਹ।
ਹਾਂ, ਕੋਈ ਵੀ ਰੰਗ ਪਾ ਸਕਦੇ ਹੋ ਤੁਸੀਂ ਇਹਦੇ ਉੱਤੇ।
ਠੀਕ ਆ, ਠੀਕ ਆ। ਬਸ ਸਲਾਈਆਂ ਦਾ ਵੀ ਦੱਸ ਦਿਓ ਮਾੜਾ ਜਿਹਾ ਵੀ ਕਿਵੇਂ ਪਾਉਣੀਆਂ ਨੇ, ਕਿਵੇਂ ਕਿਵੇਂ।
ਬਸ ਇਹ ਪੂਰੀ ਹੋ ਗਈ ਦੇਖੋ ਸਾਰੀ।
ਹੁਣ ਉਰੇ ਪੂਰੀ ਕੰਪਲੀਟ ਹੈ ਇਹ?
ਹਾਂ, ਕੰਪਲੀਟ ਹੈ। ਬਸ ਸਿਲਾਈ ਕਰਕੇ ਇੱਥੋਂ ਆਪਣੀ ਕਲੰਗੀ ਬਣ ਜੂਗੀ ਤੇ ਆਹ ਇਹਦੇ ਉੱਪਰ ਐਵੇਂ ਲੱਗੂਗਾ ਪਾਰਟ।
ਠੀਕ ਆ। ਠੀਕ ਆ, ਜਿਹੜਾ ਉੱਪਰ ਆ ਜਾਊ।
ਫਿਰ ਮੈਂ ਸਿਲਾਈ ਕਰਕੇ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਇੱਕ ਵਾਰੀ।
ਹਾਂ, ਸਿਲਾਈ ਕਰਕੇ ਤੁਹਾਨੂੰ ਕੱਲ੍ਹ ਨੂੰ ਦੂਜਾ ਜਿਹੜਾ ਤੀਜਾ ਪਾਰਟ ਪਾਵਾਂਗੇ ਆਪਾਂ, ਉਹ ਸਿਲਾਈ ਕਰਕੇ ਦਿਖਾਵਾਂਗੇ ਸਾਰਾ।
ਬਸ ਇਹ ਉੱਪਰ
ਤੇ ਇਹ 'ਚ ਮਤਲਬ ਇੰਨਾ ਕੁ ਪਾਰਟ ਪੂਰਾ ਹੈਗਾ ਪੱਗ ਦਾ, ਜਿਹੜਾ ਆਹ ਪਾਰਟ ਹੈ ਇੰਨਾ ਵੀ ਇੱਦਾਂ ਬਣ ਸਕਦੇ।
ਜੇ ਤੁਸੀਂ ਵੱਡੇ ਦੀ ਵੀ ਬਣਾਉਣੀ ਹੈ ਪੱਗ ਤਾਂ ਵਿੱਚ ਤੁਸੀਂ ਆਹ ਰੰਗ ਨਾ ਪਾਓ, ਬਸ ਇੱਥੋਂ ਹੀ ਐ ਸਿਲਾਈ ਕਰ ਲਓ, ਫਿਰ ਉੱਪਰੋਂ ਬੁਣ ਕੇ ਲਾ ਦਿਓ ਵੀ ਵੱਡੇ ਬੱਚੇ ਦੀ ਵੀ ਸੋਹਣੀ ਪੱਗ ਬਣ ਜਾਂਦੀ ਹੈ। ਵੱਡਿਆਂ ਨੇ ਆਪਾਂ ਨੇ ਲੈਣੀ ਹੈ ਖੁਦ ਤਾਂ ਵੀ ਸੋਹਣੀ ਲੱਗਦੀ ਹੈ ਇਹ।
ਠੀਕ ਆ, ਠੀਕ ਆ ਮਾਤਾ। ਠੀਕ ਆ। ਦੇਖੋ ਭੈਣੋ, ਇੱਦਾਂ ਬਣ ਗਿਆ ਇਹ ਸਾਰਾ। ਤੇ ਤੁਸੀਂ ਇਹ ਮਤਲਬ 1.5 ਸਾਲ ਦੇ ਬੱਚੇ ਦੀ ਆ ਹੁਣ ਇਹ ਚੀਜ਼ ਆ ਜਿਹੜੀ ਆ ਉੱਪਰਲਾ ਪਾਰਟ ਆ ਜਿਹੜਾ ਆਪਣੇ ਸਿਰ ਦੇ ਉੱਤੇ ਆਊਗਾ।
ਇਹ ਉੱਪਰਲਾ।
ਤੇ ਬਾਕੀ ਜੇ ਤੁਸੀਂ ਪੂਰੀ ਵੀਡੀਓ ਦੇਖਣੀ ਹੈ ਤਾਂ ਅਗਲੇ ਪਾਰਟ 'ਚ ਆਪਾਂ ਤੁਹਾਨੂੰ ਕੰਪਲੀਟ ਟੋਪੀ ਦਿਖਾਵਾਂਗੇ, ਮਤਲਬ ਪੱਗ ਕਹਿਣ ਦਾ ਭਾਵ, ਪੱਗ ਨੂੰ ਆਪਾਂ ਟੋਪੀ ਨਹੀਂ ਕਹਿ ਸਕਦੇ, ਮਤਲਬ Pasham ਦੀ ਛੋਟਿਆਂ ਬੱਚਿਆਂ ਲਈ ਪੱਗ ਦਿਖਾਵਾਂਗੇ, ਕਿਉਂਕਿ ਉਹ ਆਪ ਤਾਂ ਬੰਨ੍ਹ ਨਹੀਂ ਸਕਦੇ ਹੁੰਦੇ। ਹੁਣ ਆਹੀ ਆਪਾਂ ਇੱਦਾਂ ਤਰੀਕੇ ਨਾਲ ਆਪਾਂ ਉਹਨਾਂ ਦੇ ਪੱਗ ਸਜਾ ਸਕਦੇ ਹਾਂ। ਤੇ ਜੇ ਤੁਸੀਂ ਅਗਲੇ ਤੀਜਾ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਆਹ ਚੀਜ਼ ਉਹ ਕਰ ਲਿਓ, ਠੀਕ ਆ। ਅਗਲੇ ਪਾਰਟ 'ਚ ਦਿਖਾਉਣਾ ਤੁਹਾਨੂੰ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।